ਸਰਕਾਰਾਂ ਸਮੇਂ-ਸਮੇਂ ਤੇ ਵੱਖ-ਵੱਖ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਸਕੀਮਾਂ ਬਣਾਉਂਦੀਆਂ ਰਹਿੰਦੀਆਂ ਹਨ, ਪਰ ਦੁੱਖ ਦੀ ਗੱਲ ਇਹ ਆ ਕਿ ਇਹ ਸਕੀਮਾਂ ਸਾਡੇ ਨੌਜਵਾਨਾਂ ਤੱਕ ਜਾਂ ਸਾਡੇ ਸਮਾਜ ਤੱਕ ਸਹੀ ਤਰੀਕੇ ਨਾਲ ਜਦੋਂ ਪੁੱਜਦੀਆਂ ਨਹੀਂ ਤਾਂ ਅਸੀਂ ਉਹਨਾਂ ਦਾ ਲਾਭ ਨਹੀਂ ਲੈ ਪਾਉਂਦੇ। ਹਲਕਾ ਵਿਧਾਇਕ ਬੀਬੀ ਸਰਕਾਰਾਂ ਸਮੇਂ-ਸਮੇਂ ਤੇ ਵੱਖ-ਵੱਖ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਸਕੀਮਾਂ ਬਣਾਉਂਦੀਆਂ ਰਹਿੰਦੀਆਂ ਹਨ, ਪਰ ਦੁੱਖ ਦੀ ਗੱਲ ਇਹ ਆ ਕਿ ਇਹ ਸਕੀਮਾਂ ਸਾਡੇ ਨੌਜਵਾਨਾਂ ਤੱਕ ਜਾਂ ਸਾਡੇ ਸਮਾਜ ਤੱਕ ਸਹੀ ਤਰੀਕੇ ਨਾਲ ਜਦੋਂ ਪੁੱਜਦੀਆਂ ਨਹੀਂ ਤਾਂ ਅਸੀਂ ਉਹਨਾਂ ਦਾ ਲਾਭ ਨਹੀਂ ਲੈ ਪਾਉਂਦੇ। ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨਕੋਦਰ ਵਾਲਿਆਂ ਨੇ ਇੱਕ ਉੱਦਮ ਉਪਰਾਲਾ ਕੀਤਾ ਕਿ ਮੇਰੇ ਹਲਕੇ ਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਨੌਜਵਾਨ ਨੇ ਜਾਂ ਵਿਅਕਤੀ ਨੇ, ਉਹ ਕਿਸੇ ਨਾ ਕਿਸੇ ਕਿੱਤਾਮੁਖੀ ਕੋਰਸ ਦੇ ਨਾਲ ਜੁੜ ਕੇ ਉਹਦੀ ਸਿਖਲਾਈ ਲੈ ਕੇ ਇਹਨਾਂ ਸਰਕਾਰ ਦੀਆਂ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਲੈ ਸਕਣ। ਸਤਿਅਮ ਕਾਲਜ ਨਕੋਦਰ ਦੇ ਨਜ਼ਦੀਕ ਜੋ ਹੈ ਉਹਨਾਂ ਦੀ ਟੀਮ ਅੱਜ ਹਲਕਾ ਵਿਧਾਇਕ ਦੇ ਸਹਿਯੋਗ ਦੇ ਨਾਲ ਇੱਥੇ ਪੁੱਜੀ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਿੰਡ ਦੇ ਨੌਜਵਾਨ ਬੱਚੇ ਬੱਚੀਆਂ ਕਿਹੜੇ-ਕਿਹੜੇ ਕੋਰਸ ਦੇ ਵਿੱਚ ਬਿਲਗਾ ਦੇ ਲੜਕਿਆਂ ਵਾਲੇ ਸਕੂਲ ਵਿੱਚ ਦਾਖਲਾ ਲੈ ਕੇ ਆਪਣੇ ਭਵਿੱਖ ਦਾ ਰਾਹ ਪੱਧਰਾ ਕਰ ਸਕਦੇ ਨੇ। ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ।
ਹੈ ਕੀ ਸ਼ੁਭ ਨਾਂ ਜੀ ਆਪਣਾ?
ਮੇਰਾ ਨਾਮ ਜੀ ਸੰਜੀਵ ਕੁਮਾਰ।
ਜੀ ਸੰਜੀਵ ਜੀ, ਕੀ ਜਾਣਕਾਰੀ ਦਿਓ ਸਾਨੂੰ ਜਿਹੜਾ ਕਿ ਤੁਹਾਡਾ ਸਤਿਅਮ ਕਾਲਜ ਵਾਲਿਆਂ ਨੇ ਇੱਕ ਮੂਵ ਚਲਾਈ ਆ ਵੀ ਨੌਜਵਾਨਾਂ ਨੂੰ ਟ੍ਰੇਨਿੰਗ ਦੇਣੀ ਆ, ਤੇ ਕਿਹੜੇ-ਕਿਹੜੇ ਕੋਰਸ ਨੂੰ ਲੈ ਕੇ ਤੁਸੀਂ ਹੁਣ ਬਿਲਗਾ ਦੇ ਵਿੱਚ ਕਲਾਸਾਂ ਸ਼ੁਰੂ ਕਰ ਰਹੇ ਆ?
ਜੀ ਜੀ ਜੀ। ਸਾਡੇ ਕੋਲ, ਹਾਂਜੀ, ਸਾਡੇ ਕੋਲ ਇਸ ਟਾਈਮ ਜਿਹੜਾ ਬਿਲਗੇ ਦੇ ਵਿੱਚ ਆਇਆ ਹੈਗਾ, ਉਹ ਹਾਊਸਕੀਪਿੰਗ ਐਂਡ ਸ਼ੈਫ the course ਆਇਆ ਹੈਗਾ।
ਜੀ।
ਔਰ ਇੱਥੇ ਅਸੀਂ ਪਹਿਲਾਂ ਵੀ ਇੱਕ ਕੋਰਸ ਚਲਾ ਚੁੱਕੇ ਹੈਗੇ ਆ ਔਰ ਸੇਮ ਹੀ ਦੁਬਾਰਾ ਇਹ ਕੋਰਸ ਆਇਆ ਹੈਗਾ ਬਿਲਗਾ ਦੇ ਲਈ।
ਜੀ। ਜੀ।
ਬਿਲਗਾ ਦੇ ਬੱਚੇ ਇਹਦੇ ਵਿੱਚ ਪਾਰਟ ਲੈ ਕੇ ਆਪਣਾ ਕਰੀਅਰ ਵੀ ਬਣਾ ਸਕਦੇ ਹੈਗੇ, ਆਪਣਾ ਕੰਮ ਆਪ ਵੀ ਖੋਲ ਸਕਦੇ ਹੈਗੇ ਆ।
ਜੀ।
ਇੱਕ ਬੱਚੇ ਦਾ ਹੁਨਰ ਆ ਜਾਂਦਾ ਹੈਗਾ ਵਾ।
ਜੀ, ਮਤਲਬ ਸਿੱਧਾ ਸ਼ਬਦਾਂ 'ਚ ਕਹੀਏ ਜਿਹੜੀ ਹੋਟਲ ਮੈਨੇਜਮੈਂਟ ਹੈ ਜਾਂ ਹੋਟਲ ਦੀ ਸ਼ੈਫ ਦੇ ਵਿੱਚ ਕੰਮ ਕਰਨ ਵਾਲੇ ਨੇ, ਉਹ ਬੱਚੇ ਇੱਥੋਂ ਤੁਹਾਡੇ ਕੋਲ ਟ੍ਰੇਨਿੰਗ ਲੈ ਸਕਦੇ?
ਔਰ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੀ
ਔਰ ਹੋਟਲ ਲਾਈਨ ਦੇ ਵਿੱਚ ਤਾਂ ਇੰਨੇ ਕੁ ਕਿੱਤੇ ਹੁੰਦੇ ਹੈਗੇ ਆ ਕਿ ਬਹੁਤ ਜ਼ਿਆਦਾ ਆਪਣੇ ਆਪ ਨੂੰ ਉਹ ਡਿਵੈਲਪ ਕਰ ਸਕਦੇ ਹਨ ਇਸ ਦੇ ਵਿੱਚ।
ਜੀ।
ਔਰ ਕੁੱਕ, ਸ਼ੈਫ ਔਰ ਇਹ ਸਭ ਤਾਂ ਤੁਹਾਨੂੰ ਪਤਾ ਹੀ ਆ ਕਿ ਬਾਹਰ ਬਾਹਰ ਤਾਂ ਛੱਡੋ ਕਿ ਆਪਣੇ ਹੁਣ ਇੱਥੇ ਪੰਜਾਬ ਔਰ ਇੰਡੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਦੇ ਰਿਹਾ ਹੈਗਾ।
ਮਤਲਬ ਹੋਟਲ ਇੰਡਸਟਰੀ ਦੇ ਵਿੱਚ ਕਾਮਯਾਬ ਹੋਣ ਲਈ ਜਿਹੜਾ ਤੁਹਾਡਾ ਕੋਰਸ ਕਰਾਇਆ ਜਾਂਦਾ ਉਹ ਸਹਾਈ ਹੋਊਗਾ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹ ਪੰਜਾਬ ਦੀ ਜਿਹੜੀ ਗਵਰਨਮੈਂਟ ਆ ਉਹਦੇ ਵੱਲੋਂ ਮਨਜ਼ੂਰ ਸ਼ੁਦਾ ਹੈਗਾ, ਇੱਕ ਸੌ ਸਤਾਸੀ ਕੰਟਰੀ ਦੇ ਵਿੱਚ ਇਹ ਵੈਲਿਡ ਹੈ।
ਜੀ।
ਔਰ ਇਸ ਕੋਰਸ ਦੇ ਥਰੂ ਇਹਨਾਂ ਨੂੰ ਰੋਜ਼ ਇੱਕ ਪ੍ਰੈਕਟੀਕਲ ਕਰਵਾਇਆ ਜਾਏਗਾ ਔਰ ਅਕੋਰਡਿੰਗ ਟੂ ਸਟੂਡੈਂਟਸ ਅਸੀਂ ਦੇਖਾਂਗੇ ਕਿ ਜੇ ਇੱਕ ਨਹੀਂ ਆ ਤਾਂ ਅਸੀਂ ਦੋ ਵੀ ਪ੍ਰੈਕਟੀਕਲ ਕਰਵਾ ਸਕਦੇ ਹੈਗੇ।
ਜੀ। ਜੀ। ਕਦੋਂ ਤੁਸੀਂ ਹੁਣ ਬਿਲਗਾ ਤੇ ਆਸੇ-ਪਾਸੇ ਦੇ ਚਾਲੀ ਪੰਜਾਹ ਪਿੰਡ ਲੱਗਦੇ ਨੇ, ਉਹਨਾਂ ਦੇ ਬੱਚਿਆਂ ਨੂੰ ਕਦੋਂ ਤੁਸੀਂ ਕਲਾਸਾਂ ਦੀ ਸਟਾਰਟਿੰਗ ਕਦੋਂ ਕਰ ਰਹੇ, ਐਡਮਿਸ਼ਨ ਕਦੋਂ ਹੋ ਰਹੀ ਹੈ?
ਦਾਖਲੇ ਤਾਂ ਸਾਡੇ ਵੱਲੋਂ ਸ਼ੁਰੂ ਹੈਗੇ ਆ ਔਰ ਕੱਲ ਤੋਂ ਸਾਡੀਆਂ ਪਹਿਲੀ ਤਰੀਕ ਤੋਂ, ਯਾਨੀ ਕਿ ਨਵੇਂ ਸਾਲ ਦੇ ਪਹਿਲੇ ਦਿਨ ਤੋਂ ਸਾਡੀਆਂ ਕਲਾਸਿਸ ਸਟਾਰਟ ਹੋ
ਜੀ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਤੁਹਾਡੀ ਪਹਿਲੀ ਕਲਾਸ ਸ਼ੁਰੂ ਹੋ ਜਾਣੀ ਹੈ।
ਬਿਲਕੁਲ ਜੀ।
ਤੇ ਜੇ ਕੋਈ ਬੱਚਾ ਲੇਟ ਵੀ ਆਉਂਦਾ ਤਾਂ ਦੋ ਤਿੰਨ ਦਿਨ ਤੱਕ ਉਹਨਾਂ ਦਾ ਐਡਮਿਸ਼ਨ ਹੋ ਸਕਦਾ?
ਹਾਂਜੀ, ਬਿਲਕੁਲ ਹੋ ਸਕਦੀ ਹੈਗੀ ਹੈ, ਪਰ ਇਹ ਡਿਪੈਂਡ ਕਰੇਗਾ ਕਿ ਸਾਡੇ ਕੋਲ ਇਸ ਟਾਈਮ ਦੇ ਵਿੱਚ ਬਿਲਗੇ ਦੀਆਂ ਸਿਰਫ ਸੱਠ ਸੀਟਾਂ ਵਾ ਤੇ ਸੱਠ ਸੀਟਾਂ ਅਗਰ ਫਿਲ ਹੋ ਜਾਂਦੀਆਂ ਤਾਂ ਫਿਰ ਅਸੀਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ ਅਗਲੇ ਕੋਰਸ ਦੇ ਵਿੱਚ।
ਜੀ, ਤੇ ਸੱਠ ਸੀਟਾਂ ਦੇ ਵਿੱਚ ਹੁਣ ਤੱਕ ਕਿੰਨੀਆਂ ਤੁਹਾਡੇ ਕੋਲ ਬੱਚੇ ਆ ਚੁੱਕੇ?
ਸੱਠ ਸੀਟਾਂ ਦੇ ਵਿੱਚ ਜੀ ਸਾਡੇ ਕੋਲ ਤਕਰੀਬਨ ਵੀਹ ਪੱਚੀ ਸੀਟਾਂ ਜਿਹੜੀਆਂ ਉਹ ਫਿਲ ਹੋ ਚੁੱਕੀਆਂ ਹੈਗੀਆਂ ਵਾ।
ਠੀਕ ਹੈ ਜੀ, ਬਾਕੀ ਬੱਚੇ ਪਾ। ਅੱਛਾ, ਇਹ ਜਿਹੜੀਆਂ ਤੁਹਾਡੀਆਂ ਕਲਾਸਾਂ ਸ਼ੁਰੂ ਹੋਣਗੀਆਂ ਸਵੇਰ ਤੋਂ ਕਿੰਨੇ ਵਜੇ ਸ਼ੁਰੂ ਹੋਇਆ ਕਰੇਗੀ, ਸ਼ਾਮ ਤੱਕ ਦਾ ਸਮਾਂ ਕੀ ਹੋਊਗਾ?
ਦੇਖੋ, ਡਿਪੈਂਡ ਕਰਦਾ ਹੈਗਾ, ਵੈਸੇ ਤਾਂ ਇਹਦੇ ਅੱਠ ਘੰਟੇ ਦੀ ਕਲਾਸ ਹੁੰਦੀ ਆ, ਬਟ ਮੌਸਮ ਦੇ ਅਕੋਰਡਿੰਗ ਬੱਚਿਆਂ ਨੇ ਆਣਾ ਦੂਰੋਂ ਹੁੰਦਾ ਵਾ, ਉਸ ਉਸ ਹਿਸਾਬ ਦੇ ਨਾਲ ਅਸੀਂ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦੀਆਂ ਇਹ ਕਲਾਸਿਸ ਸ਼ੁਰੂ ਕੀਤੀਆਂ ਹੈਗੀਆਂ।
ਤੇ ਇਹ ਲੜਕੇ ਤੇ ਲੜਕੀਆਂ ਦੋਨਾਂ ਲਈ ਕਲਾਸਾਂ ਲੱਗਣਗੀਆਂ?
ਜੀ ਬਿਲਕੁਲ, ਲੜਕੇ ਲੜਕੀਆਂ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਕੋਈ ਵੀ, ਚਾਹੇ ਉਹ ਹਾਊਸ ਵਾਈਫ ਆ, ਕੋਈ ਵਰਕਿੰਗ ਆ, ਕੋਈ ਵੀ ਆ ਕੇ ਸਿਖਲਾਈ ਲੈ ਸਕਦਾ ਹੈ।
ਅੱਛਾ, ਹੋਰ ਇਹਦੇ ਵਿੱਚ ਕੀ ਮਤਲਬ ਪੜ੍ਹਾਈ ਦਾ ਉਹਨਾਂ ਦਾ ਪੱਧਰ ਕੀ ਹੋਣਾ ਚਾਹੀਦਾ? ਦਸਵੀਂ ਵਾਲੇ ਜਾਂ ਪਲੱਸ ਟੂ ਵਾਲੇ ਜਾਂ ਬੀਏ ਵਾਲੇ, ਉਹਦਾ ਮਿਆਰ ਕੀ ਹੋਣਾ ਚਾਹੀਦਾ?
ਹਾਂਜੀ, ਇਹਦੇ ਵਿੱਚ ਘੱਟੋ ਘੱਟ ਜਿਹੜੀ ਆ ਉਹ ਦਸਵੀਂ ਪਾਸ ਹੋਣਾ ਚਾਹੀਦਾ ਹੈਗਾ ਬੱਚਾ ਉਹਦਾ ਸਰਟੀਫਿਕੇਟ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈਗਾ, ਇੱਕ ਸਾਨੂੰ ਉਹਨਾਂ ਦਾ ਆਧਾਰ ਕਾਰਡ ਚਾਹੀਦਾ ਹੈਗਾ ਤੇ ਫੋਟੋ ਵਗੈਰਾ
ਜੀ, ਜੀ, ਫੋਟੋ ਵਗੈਰਾ ਚਾਹੀਦੀਆਂ, ਸਿੰਪਲ ਜਿਹੜੇ ਆਮ ਬੱਚਿਆਂ ਕੋਲ ਜਿਹੜੇ ਪੇਪਰ
ਕੋਈ ਜ਼ਿਆਦਾ ਇਦਾਂ ਦੀ ਨਹੀਂ ਹੈ ਕਿ ਬਹੁਤ ਫਾਰਮੈਲਿਟੀ ਕੀਤੀਆਂ ਜਾਣਗੀਆਂ, ਇਦਾਂ ਦਾ ਕੁਝ ਨਹੀਂ ਹੈ।
ਜਿੱਦਾਂ ਹੁਣ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਕੋਰਸ ਤੁਹਾਡਾ ਸਟਾਰਟ ਹੋਣਾ ਤਾਂ ਕਿੰਨਾ ਚਿਰ ਚੱਲਣਾ ਫਿਰ
ਇਹ? ਚੱਲੇਗਾ ਜੀ ਤਕਰੀਬਨ ਦੋ ਮਹੀਨੇ ਔਰ ਅਠਾਈ ਦਿਨ ਦੇ ਕਰੀਬ ਚੱਲੇਗਾ। ਮਾਰਚ ਦੇ ਆਖਰਲੇ ਜਿਹੜੇ ਵੀਕ ਆ ਉਦੋਂ ਇਹਨਾਂ ਦਾ ਐਗਜ਼ਾਮ ਹੋ ਜਾਏਗਾ ਜੀ।
ਜੀ। ਉਸ ਵੇਲੇ ਜਦੋਂ ਐਗਜ਼ਾਮ ਹੋ ਜਾਂਦਾ ਆ, ਬੱਚੇ ਪਾਸ ਹੋ ਜਾਂਦੇ ਨੇ, ਤੇ ਉਹ ਉਹ ਫਿਰ ਤੁਸੀਂ ਕੋਈ ਸਰਟੀਫਿਕੇਸ਼ਨ ਸਰਕਾਰ ਦਾ ਮਨਜ਼ੂਰ ਸ਼ੁਦਾ ਦਿੰਦੇ ਤੁਸੀਂ?
ਬਿਲਕੁਲ ਜੀ ਬਿਲਕੁਲ, ਸਰਕਾਰ ਦੇ ਮਨਜ਼ੂਰ ਸ਼ੁਦਾ ਹੀ ਇਹਦਾ ਸਰਟੀਫਿਕੇਟ ਆਏਗਾ ਔਰ ਇਹ ਇੱਕ ਸੌ ਸਤਾਸੀ ਕੰਟਰੀਆਂ ਦੇ ਵਿੱਚ ਵੈਲਿਡ ਵੀ ਹੋਏਗਾ। ਇਹ ਨਹੀਂ ਹੈ ਕਿ ਸਿਰਫ ਇੰਡੀਆ ਦੇ ਵਿੱਚ ਹੀ ਚੱਲੇਗਾ, ਬਕਾਇਦਾ ਇਹ ਇੱਕ ਸੌ ਸਤਾਸੀ ਕੰਟਰੀ ਦੇ ਵਿੱਚ ਕਿਤੇ ਵੀ ਜਾ ਕੇ ਬੱਚਾ ਆਪਣਾ ਜੌਬ ਲਈ ਅਪਲਾਈ ਕਰ ਸਕਦਾ।
ਇੱਕ ਚੀਜ਼ ਹੋਰ ਦੱਸਿਓ ਵੀ ਜਿਹੜੇ ਬੱਚੇ ਆ ਰਹੇ ਨੇ, ਉਹ ਬੱਚਿਆਂ ਨੇ ਜਦੋਂ ਐਡਮਿਸ਼ਨ ਲੈਣੀ ਆ ਜਾਂ ਕਲਾਸਾਂ ਲਾਉਣੀਆਂ ਜਾਂ ਸਰਟੀਫਿਕੇਟ ਦੇਣੇ ਆ, ਉਦੋਂ ਤੱਕ ਕੋਈ ਉਹਨਾਂ ਤੋਂ ਫੀਸ ਵੀ ਲਈ ਜਾਣੀ ਆ ਕਿ ਜਾਂ ਟੋਟਲ ਫ੍ਰੀ ਹੈ?
ਨਹੀਂ ਜੀ, ਇਹ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਜਿਹਦੇ ਵਿੱਚ ਕਿ ਬਿਲਕੁਲ ਵੀ ਕੋਈ ਅਸੀਂ ਉਹਨਾਂ ਕੋਲ ਪੈਸਾ ਨਹੀਂ ਲੈਣਾ ਹੈਗਾ ਨਾ ਹੀ ਉਹਨਾਂ ਨੂੰ ਪ੍ਰੈਕਟੀਕਲ ਦਾ ਕੋਈ ਪੈਸਾ ਲੈਣੇ ਹੈਗੇ, ਨਾ ਕੁਝ ਵੀ ਨਹੀਂ।
ਜੀ,
ਉਲਟਾ ਸਾਡੇ ਵੱਲੋਂ ਯਾਨੀ ਕਿ ਸਰਕਾਰ ਵੱਲੋਂ ਇਹਨਾਂ ਨੂੰ ਕਿਤਾਬਾਂ ਵੀ ਦਿੱਤੀਆਂ ਜਾਣਗੀਆਂ।
ਠੀਕ ਹੈ ਜੀ।
ਔਰ ਇਹਨਾਂ ਨੂੰ ਇੰਟਰਨੈਟ ਦੀ ਫ੍ਰੀ ਸੁਵਿਧਾ ਵੀ ਦਿੱਤੀ ਜਾਏ।
ਜਿਹੜਾ ਤੁਸੀਂ ਬੱਚਿਆਂ ਨੂੰ ਸਿਖਾਉਣਾ ਆ ਉਹਦੇ ਲਈ ਤੁਹਾਨੂੰ ਜਿਹੜਾ ਰਾਅ ਮਟੀਰੀਅਲ ਚਾਹੀਦਾ ਆ ਜਾਂ ਉਹਦੇ ਲਈ ਹੋਰ ਕੋਈ ਸਾਜੋ ਸਮਾਨ ਚਾਹੀਦਾ, ਉਹ ਵੀ ਸਾਰਾ ਤੁਸੀਂ ਆਪਣੇ ਕੋਲੋਂ ਦੇਵੋਗੇ?
ਜੀ, ਹਾਂਜੀ ਬਿਲਕੁਲ ਜੀ, ਇਹ ਜਿੰਨਾ ਵੀ ਇੱਥੇ ਕੋਈ ਵੀ ਐਕਸਪੈਂਸ ਹੁੰਦਾ, ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜਾ ਵਾ ਉਹ ਸਾਰਾ ਹੀ ਸਾਡੇ ਵੱਲੋਂ ਆ, ਕੋਈ ਬੱਚੇ ਕੋਲ ਨਹੀਂ ਲਿਆ ਜਾਏਗਾ ਪੈਸਾ, ਬਿਲਕੁਲ ਬੱਚਿਆਂ ਨੂੰ ਬਿਲਕੁਲ ਫ੍ਰੀ ਆ।
ਠੀਕ ਹੈ। ਜਦੋਂ ਤੁਸੀਂ ਸਰਟੀਫਿਕੇਟ ਦੇਣਾ ਆ, ਉਹ ਸਰਟੀਫਿਕੇਟ ਦੇ ਆਧਾਰ ਤੇ ਜਿੱਦਾਂ ਗਵਰਨਮੈਂਟ ਦੀਆਂ ਕੋਈ ਵੱਖ-ਵੱਖ ਸਮਾਲ ਸਕੇਲ ਇੰਡਸਟਰੀ ਦੇ ਵਿੱਚ ਸਕੀਮਾਂ ਹੁੰਦੀਆਂ, ਉਹਨਾਂ ਨੂੰ ਫਿਰ ਆਪਣੇ ਕੰਮ ਚਲਾਉਣ ਲਈ ਉਹ ਜਿਹੜੀਆਂ ਸਕੀਮਾਂ ਦੇ ਵਿੱਚ ਉਹਨਾਂ ਦਾ ਇੱਕ ਤਜਰਬੇ ਦਾ ਸਰਟੀਫਿਕੇਟ ਹੁੰਦਾ ਆ, ਉਹ ਲੋਕਾਂ ਨੇ, ਬੱਚਿਆਂ ਨੇ ਲੋਨ ਲੈ ਕੇ ਆਪਣੇ ਕੰਮ ਸਟਾਰਟ ਕਰਨੇ ਹੋਏ ਤਾਂ ਤੁਹਾਡਾ ਸਰਟੀਫਿਕੇਟ ਉੱਥੇ ਕੰਮ ਕਰੂਗਾ?
ਬਿਲਕੁਲ ਜੀ, ਜੋ ਸਰਕਾਰੀ ਹਦਾਇਤਾਂ ਦੇ ਅਕੋਰਡਿੰਗ ਚੱਲਦੇ ਹੈਗੇ ਆ, ਉਸੇ ਹਿਸਾਬ ਨਾਲ ਉਹਨਾਂ ਨੂੰ ਉਹਨਾਂ ਦੀਆਂ ਫੈਸਿਲਿਟੀ ਦਿੱਤੀਆਂ ਜਾਣਗੀਆਂ।
ਜੀ।
ਜੀ।
ਤੇ ਹੋਰ ਬੱਚੇ ਇਹ ਇਹ ਤੋਂ ਬਿਨਾ ਕੋਈ ਹੋਰ ਬੱਚਿਆਂ ਦੇ ਧਿਆਨ ਰੱਖਣ ਵਾਲੀ ਗੱਲ?
ਬੱਚਿਆਂ ਦੇ ਧਿਆਨ ਰੱਖਣ ਵਾਲੀ ਗੱਲ ਇਹੀ ਹੈ ਜੀ ਕਿ ਸਿੰਸੀਅਰ ਹੋ ਕੇ ਇੱਥੇ ਕਲਾਸਿਸ ਲਗਾਉਣਗੇ ਤਾਂ ਆਪਣਾ ਕਰੀਅਰ ਬਹੁਤ ਜਲਦੀ ਹੀ ਉਹ ਅਪਡੇਟ ਕਰ ਲੈਣਗੇ, ਔਰ ਉਹਦੇ ਵਿੱਚ ਇਹ ਹੈ ਕਿ ਆਪਣੇ ਕਰੀਅਰ ਨੂੰ ਉੱਪਰ ਲਿਜਾਣ ਦੇ ਲਈ ਇਹ ਬਹੁਤ ਹੀ ਫਾਇਦੇਮੰਦ ਸਕੀਮ ਕੱਢੀ ਹੈ ਸਰਕਾਰ ਨੇ। ਸਰਕਾਰ ਦਾ ਤਾਂ ਮੈਂ ਬਹੁਤ ਧੰਨਵਾਦ ਕਰਨਾ ਚਾਹੂੰਗਾ।
ਇਹ- ਇਸ ਅ, ਕੋਰਸ ਦੇ ਚੱਲਦੇ ਆ ਤੇ ਜੋ ਗਜ਼ਟਡ ਛੁੱਟੀਆਂ ਹੁੰਦੀਆਂ ਆ, ਇਹੀ ਛੁੱਟੀਆਂ ਰਹਿਣਗੀਆਂ ਕਿ ਜਾਂ ਕੋਈ ਤੁਹਾਡਾ ਕੋਈ ਹਫਤੇ ਦੇ ਪੰਜ ਦਿਨ ਜਾਂ ਸੱਤ ਦਿਨ, ਕੋਈ ਤੁਹਾਡਾ ਕਿਦਾਂ ਦਾ ਕੋਰਸ ਚੱਲੂਗਾ?
ਨਹੀਂ ਜੀ, ਇਹ ਹਫਤੇ ਦੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਹੁੰਦੀ ਹੈ।
ਛੇ ਦਿਨ, ਹਾਂ।
ਹਾਂਜੀ, ਔਰ ਗਜ਼ਟਡ ਛੁੱਟੀਆਂ ਦੇ ਵਿੱਚ ਛੁੱਟੀਆਂ ਮੰਨੀਆਂ ਜਾਣਗੀਆਂ।
ਜੀ ਸੰਜੀਵ, ਜਾਣਕਾਰੀ ਦਿੱਤੀ, ਬੜੀ ਮਿਹਰਬਾਨੀ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।